ਹਾਂ ਜੀ ਮਿੱਤਰ ਪਿਆਰਿਓ, ਬਣਾਉਣ ਜਾ ਰਹੇ ਹਾਂ ਵੈਜ ਦੀ ਬੜੀ ਘੈਂਟ ਆਈਟਮ Paneer Khurchan, ਤੇ ਨਾਲ ਬਣਾਵਾਂਗੇ ਆਪਾਂ ਉਲਟੇ ਤਵੇ ਦਾ ਪਰੌਂਠਾ। ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ, ਬਹੁਤ ਹੀ ਆਸਾਨ ਹੈ। ਇੱਕ ਵੱਡੇ ਸਾਰੇ ਤਵੇ ਤੇ ਤੁਸੀਂ ਲਓ 60 ml ਸਰ੍ਹੋਂ ਦਾ ਤੇਲ, ਤੇ ਤੇਲ ਨੂੰ ਵੇਖ ਕੇ ਘਬਰਾਉਣਾ ਨਹੀਂ ਮੇਰੇ ਵੀਰੋ, ਤੇਲ ਥੋੜ੍ਹਾ ਜ਼ਿਆਦਾ ਲਿਆ। ਇਹਦਾ ਬਾਅਦ 'ਚ ਆਪਾਂ ਪਨੀਰ ਨੂੰ ਫਰਾਈ ਕਰਨ 'ਚ ਕੰਮ ਲਵਾਂਗੇ। ਦੋ ਕੁ ਪਾਓ ਪਿਆਜ਼ ਕੱਟ ਕੇ ਤੇ ਕਰ ਲਓ ਫਰਾਈ, ਤੇ ਪਾਓ ਬੇਸਿਕ ਮਸਾਲੇ, ਲੂਣ, ਮਿਰਚ ਮਸਾਲਾ ਤੇ ਹਲਦੀ ਤੇ ਧਨੀਆ ਪਾਊਡਰ ਓਨਲੀ, that's it. ਹਲਕਾ ਫੁਲਕਾ ਇਹਨੂੰ ਮਿਲਾਓ ਤੇ ਨਾਲ ਤੁਸੀਂ ਇਹਦੇ 'ਚ ਥੋੜ੍ਹਾ ਪਾਣੀ ਐਡ ਕਰ ਦਿਓ ਤਾਂ ਕਿ ਤੁਹਾਡੇ ਮਸਾਲੇ ਜਲ ਨਾ ਜਾਣ, ਨਾਲ ਲੱਗ ਨਾ ਜਾਣ। ਇੱਕ ਚਮਚਾ ਤੁਸੀਂ ਲਸਣ ਦਾ ਦਰਦਰਾ ਜਿਹਾ ਕੁੱਟ ਕੇ ਵਿੱਚ ਕਰ ਦਿਓ ਐਡ, ਲੰਮੀਆਂ ਲੰਮੀਆਂ ਹਰੀਆਂ ਮਿਰਚਾਂ ਤੇ ਇੱਕ ਟਮਾਟਰ, ਨਾਲ ਥੋੜ੍ਹਾ ਜਿਹਾ ਪਾਣੀ ਤੇ ਢੱਕ ਕੇ ਟਮਾਟਰ ਨੂੰ 2-4 ਮਿੰਟ ਲਈ ਦਮ ਦਿਓ ਤਾਂ ਕਿ ਟਮਾਟਰ ਤੁਹਾਡੇ ਸੋਫਟ ਹੋ ਜਾਣ। ਨਾਲ ਦੀ ਨਾਲ ਤੁਸੀਂ ਪਾਓ ਸ਼ਿਮਲਾ ਮਿਰਚਾਂ ਲੰਮੀਆਂ ਲੰਮੀਆਂ ਕੱਟ ਕੇ, ਤੇ ਇਹਨੂੰ ਵੀ ਤੁਸੀਂ ਇੱਕ ਅੱਧੇ ਮਿੰਟ ਦਾ ਦਮ ਦਿਓ ਤਾਂ ਕਿ ਸ਼ਿਮਲਾ ਮਿਰਚਾਂ ਵੀ ਥੋੜ੍ਹੀ ਸੋਫਟ ਹੋ ਜਾਣ। ਤੇ ਨਾਲ ਦੀ ਨਾਲ ਤੁਸੀਂ ਪਾਓ ਲੱਛਾ ਅਦਰਕ ਕੱਟ ਕੇ ਲੰਮਾ ਲੰਮਾ। ਕਿਆ ਬਾਤ ਹੈ, ਬਹੁਤ ਹੀ ਘੈਂਟ ਨਜ਼ਾਰਾ ਵੇਖਣ ਨੂੰ ਮਿਲ ਰਿਹਾ। ਥੋੜ੍ਹਾ ਜਿਹਾ ਮਿਲਾ ਕੇ ਤੇ ਮਸਾਲਾ ਕਰ ਦਿਓ ਪਿੱਛੇ ਤੇ ਤੇਲ ਨੇ ਆ ਜਾਣਾ ਥੱਲੇ। ਕਿਆ ਬਾਤ ਹੈ, ਦੇਖੋ ਉਹੀ ਤੇਲ ਸਾਰਾ ਡਰੇਨ ਹੋ ਕੇ ਥੱਲੇ ਆ ਗਿਆ। ਤੇ ਉਸੇ ਤੇਲ 'ਚ ਆਪਾਂ ਪਨੀਰ ਨੂੰ ਸ਼ੈਲੋ ਫਰਾਈ ਕਰ ਲੈਣਾ ਹਲਕਾ ਫੁਲਕਾ। ਦੇਖੋ ਪਨੀਰ ਤੁਹਾਡਾ ਕਿੰਨਾ ਸੋਹਣਾ ਗੋਲਡਨ ਬਰਾਊਨ ਹੋ ਚੁੱਕਾ ਹੈ, ਕਿੰਨਾ ਅੱਛਾ ਕਲਰ ਆ ਗਿਆ ਪਨੀਰ 'ਤੇ। ਡਿਸ਼ ਤੁਹਾਡੀ ਬਣ ਕੇ ਲਗਭਗ ਬਿਲਕੁਲ ਰੈਡੀ ਹੋ ਚੁੱਕੀ। ਸਾਰੇ ਮਿਸ਼ਰਣ ਨੂੰ ਦਿਓ ਮਿਲਾ, ਉੱਤੇ ਪਾਓ ਕਸੂਰੀ ਮੇਥੀ ਤੇ ਨਾਲ ਤੁਸੀਂ ਉਲਟੇ ਤਵੇ ਦਾ ਪਰੌਂਠਾ ਬਣਾਓ। ਇੱਕ ਮੈਦੇ ਦਾ ਬਣਾਇਆ ਵੈਸੇ। ਤੇ ਖਾਓ ਪੀਓ ਤੇ ਨਜ਼ਾਰੇ ਲਓ, ਤੇ ਭਰਾ ਦੇ ਪੇਜ ਨੂੰ ਜ਼ਰੂਰ ਲਾਈਕ ਕਰੋ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।